ਨਾ ਹੋਰ ਕਿੱਥੇ ਜਾਣਾ?
ਹੋਰ ਕਿੱਥੇ ਜਾਣਾ ਵਾ?
ਮਰਜ਼ੀ ਮੇਰਾ ਭਾਈ ਮਾਮਾ ਨਾ।
ਆ ਭੂਆ ਕੀ ਕਹਿੰਦੀ ਆ?
ਠੀਕ ਹੈ।
ਮੈਨੂੰ ਤਾਂ ਪਤਾ ਨਹੀਂ ਹੈਗਾ, ਗੱਲ ਕੌਣ ਆਇਆ, ਕਹਿੰਦਾ ਵੀ ਦਾ ਪਤਾ ਲੱਗਾ ਤੇ ਦਾ ਪਤਾ ਹੈਗਾ ਮੈਨੂੰ।
ਚੰਗਾ ਹੈਗਾ, ਮੈਂ ਬਹੁਤ ਬਹੁਤ ਹੈਗਾ।
ਆ ਕਹਿਣ ਲੱਗ ਰਹੀ ਬੈਠੀ, ਕਹਿੰਦਾ ਮਸਤ ਹੈ ਲਗਾ।
ਦੇਖ ਲੈ, ਵੀ ਮੇਰਾ ਨਾਮ ਲੈਂਦੇ ਨੇ, ਪਰਮਜੀਤ ਹੀ ਕਹਿ ਰਹੇ।
ਲੈ ਉਹ ਆ ਗਿਆ।
ਹੋਰ।
ਉਹ ਆ ਗਿਆ ਨੇਰੀ ਦੂਜਾ।
ਬਰਫੀ ਲੈ ਕੇ ਆਇਆ।
ਵਿੱਕੀ।
ਵਿੱਕੀ ਬਰਫੀ ਲੈ ਕੇ ਆਇਆ, ਕਹਿੰਦਾ ਬਾਪੂ ਵਾਸਤੇ ਬਰਫੀ ਲੈ ਕੇ ਆਇਆ।
ਕਹਿੰਦਾ ਦੇਖ ਲਿਓ ਉਸ ਦੇ, ਕਹਿੰਦਾ ਬਰਫੀ ਲਿਆ ਕੇ।
ਖਾਵੇਂਗਾ?
ਬਰਫੀ ਖਾਏਗਾ?
ਰੇਡੂ ਦੀ ਬਰਫੀ।
ਭਾਈ ਤੁਸੀਂ ਖਾਓ ਭਾਈ।
ਬਰਫੀ ਲੈ।
ਕਹਿੰਦਾ ਤੁਸੀਂ ਖਾਓ, ਮੈਂ ਖਾ ਲੂੰਗਾ ਨਾ।
ਜੇ ਤੁਸੀਂ ਖਾਓਗੇ, ਮੈਂ ਖਾ ਲੂੰਗਾ।
ਕਿਹੜਾ ਲੈ ਬਾਈ?
ਲੈ ਮੈਂ ਖਾਣਾ ਵੀ।
ਕਿਹੜਾ ਲੈ ਬਾਬੂ ਇਹ?
ਰੇਡੂ ਦੇ ਗਿਆ ਸੀਗਾ।
ਬੰਦ ਕਰ, ਥੋੜਾ ਬੰਦ ਕਰ।
ਬੰਦ ਕਰ ਦਿੱਤਾ, 8 ਵਜੇ ਨੇ, 9 ਵਜੇ ਤੱਕ ਲੇਟ ਖੋਲ ਜਾਣਗੇ ਵਜੇ।
ਹਾਂ, ਉਹ ਸਮਾਨ ਤਿਆਰ ਕਰਕੇ ਲੈ ਕੇ ਆਉਂਦੇ ਨੇ ਬਾਈ ਤਾਜ਼ਾ।
ਖਾਓਗੇ, ਮੈਂ ਖਾ ਲੂੰਗਾ ਬਰਫੀ।
ਮੈਂ ਥੋੜੀ ਜਿਹੀ ਲੈ ਆਵਾਂਗਾ ਜਿਆਦਾ ਨਾਲ ਬੱਚੇ।
ਉਹ ਪਿਆ ਤੀ, ਮੈਂ ਗਰਮੀ ਕਰਕੇ ਰਸੋਈ 'ਚ ਉਹ ਨਹੀਂ ਕਰਿਆ, ਜੀ ਨਹੀਂ ਕਰਿਆ।
ਹਾਂ ਬਾਪੂ ਦੇ
ਹੋਰ ਕੀ ਆਪ।
ਥੋੜੀ ਆਏਗਾ ਡੱਬੇ ਤੋਂ।
ਉੱਠਿਆ ਨਹੀਂ ਤੇਰੇ, ਬਰਫੀ ਖਾ।
ਮੇਰਾ ਕਿਉਂ ਬੋਲ ਬਹੁਤ ਕਰਦੇ।
ਸੱਚੀ ਬਰਫੀ ਆ।
ਆ ਦੇ ਬਾਪੂ, ਸੱਚੀ ਲੈ ਬਰਫੀ।
ਬਰਫੀ ਲੈ ਕੇ ਭਾਈ ਤੋਂ।
ਖਾ ਲਾ, ਥੋੜੀ ਖਾ ਲਾ ਚਾਹੇ, ਥੋੜੀ ਜਿਹੀ ਖਾ ਲਾ ਚਾਹੇ।
ਪਾਦਾ ਮੂੰਹ ਚ ਮਾੜੀ ਜਿਹੀ ਬਰਫੀ।
ਮੈਂ ਬਹੁਤ ਬਣਾ ਰੱਖਿਆ।
ਖੜਦੇ ਨਹੀਂ ਹੋਏ।
ਥੋੜੀ ਜਿਹੀ ਖਾ ਲਾ।
ਲੈ ਕੋ ਦੇਖ, ਖਾ ਕੇ ਮਾੜਾ ਜਿਹਾ। ਆ ਦੇਖ ਹਨਾ, ਵਿੱਕੀ ਲੈ ਕੇ ਆਏ ਲੈ ਪਤਲਾ ਤੋਂ। ਸਵੇਰੇ ਤੁਸੀਂ ਕਹਿੰਦੇ ਵੀ ਬਰਫੀ ਖਾਣੀ ਹੈ। ਹੋਰ ਹਾਂ, ਲੈ ਕੇ ਆਇਆ।
ਸਪੈਸ਼ਲ ਹੈ ਤੇਰੇ ਵਾਸਤੇ।
ਸੰਦੀਪ ਦੇ ਘਰੇ ਕਹਿ ਰਹੀ ਸੀ ਸਮਾਦੀ, ਕਹਿੰਦੀ ਘਰੇ ਕੱਢ ਦਿੰਦੇ ਆ। ਇਹ ਲੈ।
ਬਸ।
ਬਰਫੀ ਦਾ ਵੀ ਕਰ ਦੋ ਹੁਣ, ਹੈਪੀ ਮੋਟੇ ਗਏ।
ਅਸੀਂ ਵੀ ਖਾ ਲਈਏ, ਅਸੀਂ ਖਾ ਲਈਏ।
ਖਾ ਲਓ ਭਾਈ, ਜਿਹੜੀ ਕਦੇ ਯਾਦ ਹੈ।
ਲੈ ਲਿਆਓ ਬਾਈ ਫਿਰ ਸਾਰੇ ਜਣੇ।
ਚਾਹ ਪੀਏਗਾ ਫਿਰ?
ਚਾਹ ਪੀਊਗਾ ਤੂੰ ਰੋਜ਼ ਤਾਂ ਡੈਡੀ ਨੂੰ ਖਵਾ ਲਓ।
ਡੈਡੀ ਕਿੱਥੇ ਲੱਗ ਗਏ?
ਉੱਠਦਾ ਨਹੀਂ, ਮੈਂ ਹੁਣ ਕੀ ਕਰਾਂ, ਉਹਨੂੰ ਧੱਕੇ ਨਾਲ ਠਾਲਾਂ ਮੈਂ? ਉਹ ਮੇਰੇ ਗਲ ਪੈ ਗਿਆ ਮੇਰੇ।
ਲੈ ਕੋ ਮਾੜੀ ਜਿਹੀ ਹੋਰ ਪਵਾ ਲੈ।
ਡੈਡੀ ਕਿੱਥੇ ਲੱਗ ਗਏ? ਅੱਛਾ।
ਲੈਟਰਿਨ ਦੇ ਆਇਆ।
ਮਾੜੀ ਜਿਹੀ ਬਰਫੀ ਹੋਰ ਪਵਾ ਲੈ।
ਹਾਂ, ਇੱਕ ਤਾਂ ਉਹ ਛਿੰਦਰ ਭੂਆ ਨਹਾ ਕੇ ਨਿਕਲ ਰਹੀ ਹੈਗੀ, ਦੂਜਾ ਲੈਟਰਿਨ
ਹੋਰ। ਦੋਨੇ ਭੈਣ ਭਾਈ ਇੱਕ ਇੱਕ ਨਹਾਉਣ ਵਾਲੇ।
ਮੇਰਾ ਹਟ ਜਾ ਕਰ ਬਾਪੂ, ਬੌਲਾ ਬਣਾ ਰਿਹਾ ਮੈਂ ਤਾਂ।
ਹੋਰ ਪਾਵਾਂ?
ਖਾਣਾ ਬਸ ਤੁਸੀਂ ਖਾ ਲਓ।
ਕੋਈ ਨਾ, ਖਾ ਲਾਂਗੇ।
ਆ ਇੱਕ ਲੈ ਮੇਰੇ ਤੋਂ, ਇੱਕ ਮੇਰੇ ਤੋਂ ਪਾ ਲਾ ਹੁਣ ਇੱਕ। ਇੱਕ, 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 ਇੱਕ।
ਜਿਆਦਾ ਮਾਰ ਨਾ ਔਖਾ ਤਾਂ ਹੀ ਮਾੜੀ ਦਿੱਤੇ
ਲੈ ਫੜੀ।
ਨਾਲ ਕੋਈ ਖਾ ਲਓ ਵੀ ਸਿੱਕਾ।
ਚੱਕੋ ਭਾਈ।
ਲੈ ਲਓ।
ਚਾਹ ਨਾਲ ਖਾ ਲਾਂਗੇ ਫਿਰ।
ਤੇਰੀ ਖਾਵਾਂਗਾ ਨਾ, ਤੇਰਾ ਖਾ ਲਓ। ਅੱਧਾ ਖਾ ਲਓ।
ਤੂੰ ਦੇਖ ਲੈ ਬਸ ਸਾਨੂੰ।
ਉਹਨੂੰ ਡੱਬਾ ਹੀ ਦੇ ਉਹ ਕਹੇ ਭਾਈ, ਕਹਿੰਦੇ ਉੱਠ ਖੜ੍ਹ ਹੁੰਦਾ ਤੂੰ।
ਆ ਜਾ ਬਈ, ਬਾਪੂ ਬੁਲਾ ਰਹੇ, ਆ ਜਾ।
ਹੁਣ ਤੂੰ ਕਰ ਦੇ, ਉਹ ਬਾਥਰੂਮ ਵਿੱਚ ਆ ਜਾਓ, ਕਰੰਟ ਨਾਲ ਹੀ ਆ। ਹੈਂ ਬਾਬੇ, ਖਾ ਲਾ ਪਹਿਲਾਂ, ਖਾ ਲਾ। ਮੈਂ ਕਾਲੇ ਕੱਢੇ ਮੂੰਹੋਂ ਮੈਂ ਤੈਨੂੰ। ਹੁਣ ਪਾਉ ਵਿਚਾਰਾ।
ਪੈਪ ਲੱਗਿਆ ਹੋਇਆ।
ਹਾਂ ਭਾਈ।
ਬਾਥਰੂਮ ਵਾਲਾ ਪੈਪ ਲੱਗਿਆ ਹੋਇਆ।
ਆਹੋ, ਲੱਗਿਆ ਹੈਗਾ, ਪਤਾ ਭਾਈ।
ਹਾਂ।
ਉਹ ਆਈ ਆਈ ਬੇਰੀ ਕੇ ਆਈ ਆਈ ਜਾਊਗਾ।
ਹੋਰ ਉਹ ਤਾਂ ਐਂ ਆਈ ਜਾਊਗਾ ਡੀਡੀ ਡਾਇਰੈਕਟ ਪਲੱਸ। ਉੱਠਣ ਦੀ ਲੋੜ ਨਹੀਂ ਹੈਗੀ। ਜੇ ਊਂ ਗੇੜਾ ਕੱਢ ਕੇ ਆਉਣਾ ਬਾਹਰ, ਤਾਂ ਗੇੜਾ ਦਵਾ ਲਿਆਉਂਦੇ ਆ। ਆ ਗਏ, ਆਓ ਆ ਗਏ। ਮਸਾਂ ਹੀ ਉੱਠਿਆ।
ਉਹ ਲਿਕੜਿਆ ਬਾਹਰ ਮਸਾਂ।
ਉੱਠਣ ਦਾ ਨਾਂ ਹੀ ਨਹੀਂ ਲੈਂਦਾ ਹੈਗਾ, ਬਾਪੂ ਹਾਕਾਂ ਮਾਰੀ ਜਾਂਦਾ, ਉਹ ਆਪ ਪਿਆ ਰਹਿੰਦਾ।
ਹੈਂ? ਰੱਖ ਦੇ। ਮਸਾਂ ਲਿਕੜਿਆ, ਭੂਆ ਵੀ ਨਹਾ ਕੇ ਮਸਾਂ ਲਿਕੜੀ ਆ, ਉਹ ਉਧਰੋਂ ਪਤਾ ਲਿਕੜਿਆ।
ਬਾਥਰੂਮ 'ਚ ਬੈਠੀ ਆ ਤੜਕੇ ਦੀ।
ਕੀ ਬਾਬਾ ਬਣਾ ਕੀ ਬਾਬਾ ਬਣਾ
ਹੈਂ?
ਹਾਏ ਹਾਏ।
ਡੱਬਾ ਇੱਥੇ ਆ।
ਹਾਂ ਹਾਂਜੀ।
ਉੱਠ ਗਿਆ, ਉੱਠ ਗਿਆ, ਇਹ ਵੀ ਆ ਗਿਆ। ਦੱਸ ਕਿਹੜੇ ਟਾਈਮ ਦੇ ਪਏ ਹੋ?
ਮੈਂ ਭੂਆ ਸਿੰਦਰ ਨਹਾ ਕੇ ਆਈ ਹੁਣ।
ਮੈਂ ਬਾਪੂ ਖੜ ਜਾਗਾ।
ਖੜ ਜਾਗਾ।
ਪਾਸੇ ਤਾਂ ਕਰ ਦੇ ਬਣਾ
ਦੁਬਾਰਾ ਨਿਬੇੜਨ ਦੀ ਗੱਲ, ਬਸ ਸਹੀ ਗੱਲ ਹੈ।
ਹਾਂ ਬਾਪੂ, ਕਿਵੇਂ ਹੈ?
ਹਾਂ ਭਾਈ।
ਕਿਵੇਂ ਹੈ?
ਠੀਕ ਹੈ ਭਾਈ।
ਹਾਂ।
ਸਿੰਦਰ ਭੂਆ ਜੀ ਨੇ।
ਮੈਂ ਆ, ਆ ਗਈ ਮੈਂ।
ਅੱਛਾ।
ਹਾਂ।
ਚੰਗਾ।
ਹੈਂ?
ਚੰਗਾ।
ਹਾਂ।
ਮਿਲ।
ਆ ਗਈ। ਬਸ ਸਿਰ ਤਾਂ ਪਲੋਸਿਆ ਨਹੀਂ ਮੇਰਾ।
ਇਹਦੇ ਕਾਗਜ਼ਾਂ ਤੇ ਗੱਲ ਵੀ ਆ ਰਹੀ ਹੈ।
ਮੈਂ ਤਾਂ ਆਈ ਆ।
ਠੀਕ ਹੈ।
ਹਾਂ, ਹੋਰ?
ਤੈਨੂੰ ਕੱਲ ਤਾਂ ਉਹੀ ਕਹੀ ਗਏ।
ਹਾਂ, ਬਲਜਿੰਦਰ ਆ ਗਈ।
ਬਲਜਿੰਦਰ ਕਹੀ ਗਏ, ਮੈਂ ਸਿੰਦਰ ਆ, ਮੈਂ ਆਇਆ ਆ, ਹੁਣ ਆਈ ਆ ਤਾਂ ਇਹਦੇ।
ਹੁਣ ਆਈ ਆ ਮੈਂ ਤਾਂ।
ਮੈਨੂੰ ਕੱਲ ਕੋਈ ਵੀਰੇ ਦਾ ਮੈਂ ਨਿਗਾਹ ਹੈ ਨਹੀਂ ਕੋਈ।
ਐਨਕਾਂ ਲਾ ਲਾ।
ਐਨਕ ਲਾ ਲੈ।
ਐਨਕਾਂ ਲਾ ਲਾ।
ਐਨਕ ਮੇਰੇ ਉਹਨੇ ਖਰਾਬ ਕਰਤੀ।
ਆ ਦੇਖੋ, ਹੁਣ ਝਾਕ, ਹੁਣ ਝਾਕ।
ਹੁਣ ਦੇਖੋ।
ਮੈਂ ਕਿਹਾ ਨਿਗਾਹ ਮੇਰੀ ਹੈਗੀ।
ਦੇਖੋ। ਦੇਖੋ ਕਿੰਨਾ ਸੋਹਣਾ ਦੀਂਹਦਾ ਬਾਪੂ।
ਨਹੀਂ, ਉਹ ਐਨਕ ਲਾਈ ਨਹੀਂ, ਦੇਖਦੀ ਨਹੀਂ ਮੈਂ ਬਾਪੂ ਦੀ ਨਿਗਾਹ ਐਨਕ।
ਹਾਂ।
ਇਹ ਚੱਕ ਲਾ, ਉਹ ਠੀਕ ਆ, ਰੱਖ।
ਉਹ ਨੱਕ ਤੇ ਉਹ
ਪਾਣੀ ਭੂਆ ਜੀ। ਲੈ ਹੁਣ ਜੂਸ ਪੀ ਲਓ ਐਨਕ ਲਵਾ ਕੇ।
ਆਵੇਗਾ ਦੋ।
ਹਾਂਜੀ, ਦੱਸੋ। ਆ ਰਿਹਾ ਮੈਂ ਲਾ ਦੇ।
ਜੂਸ ਪੀ ਲਓ।
ਕੀ ਕਰਨਾ?
ਜੂਸ।
ਛੇਤੀ ਕੀ ਕਰਨਾ?
ਜੂਸ ਪੀ ਲਓ ਮੌਸਮੀ ਦਾ।
ਭਾਈ ਜੂਸ ਤਾਂ ਮੈਂ ਅੱਜ ਨਾ ਮੈਂ ਕੋਈ ਕਹਾ ਕਰਨਾ ਭਾਈ।
ਹਾਂ।
ਮੈਂ ਕਰ ਕਰਨੀ ਹੈ।
ਅੱਛਾ, ਕਰ ਲਓ, ਕਰ ਲਓ, ਡਾਈਪਰ ਲੱਗਿਆ ਹੋਇਆ।
ਬੰਪਰ ਲੱਗਿਆ ਹੋਇਆ, ਬੰਪਰ।
ਬਾਹਰ ਲੈ ਜਾਓ।
ਮੈਂ ਇਹ ਬਾਬਰ ਵਾਂਗੇ ਮੈਨੂੰ ਆਏ ਉੱਠਿਆ ਹੋਵੇ।
ਸਹੀ ਹੈ।
ਬਾਹਰ ਕਹਿੰਦਾ।
ਲਓ ਜੀ, ਹਾਂ ਫੜੀ।
ਐ ਪੀ ਲੈ, ਪਿਆ ਪਿਆ ਪੀ ਲੈ, ਜੂਸ ਹੈ।
ਆ ਪੀ ਕੇ ਫੇਰ ਬਾਹਰ ਜਾ ਆਇਓ, ਜਾਨ ਪੈ ਜੂਗੀ ਇਹਦੇ ਨਾਲ। ਦੇਖ ਲਓ ਹੋਰ ਹੈ, ਕਰ ਲਓ, ਦੇਖੀ ਜਾਊਗੀ।
ਬਸ ਇਹ ਪੀਣਾ।
ਵਧੀਆ ਨੂਣ ਪਾਇਆ ਹੋਇਆ।
ਤੁਰ ਕੇ ਜਾਣਾ।
ਖਿੱਚ ਤਾਂ ਲਓ, ਖਿੱਚਿਆ ਤਾਂ ਗਿਆ ਨਹੀਂ। ਹੁਣ ਖਿੱਚਿਆ ਗਿਆ।
ਦੇਖਦੇ ਕਿ ਤਾਂ ਆਪਣੀ ਜਾਨ ਆਈ, ਮੈਂ ਵੀ ਇਕੱਠੇ ਕਰਕੇ
ਪੀ ਲੈ, ਪੀ ਲੈ, ਪੀ ਲੈ।
ਪੀ ਲੈ ਪੀਣਾ।
ਥੋੜਾ ਜਿਹਾ ਰਹਿ ਗਿਆ ਹੁਣ ਤਾਂ, ਪੀ ਲੈ।
ਥੋੜਾ ਜਿਹਾ ਅੱਗੇ ਜੇ ਕਰ ਲਾ ਪੈਪ, ਡੂੰਘੇ ਜਿਹੇ ਚ ਕਰ ਲਾ।
ਵਿੱਚ ਨਹੀਂ ਹੈਗਾ।
ਇੱਧਰ ਵਿੱਚ।
ਡੂੰਘੇ ਚ ਕਰ, ਡੂੰਘੇ ਚ ਕਰ ਕੌਲੀ।
ਮਾਂ ਕਰ ਲਾ ਬਸ, ਨਹੀਂ ਮੇਰਾ ਮਾਂ ਕਰ ਲਾ।
ਬਸ ਵਧੀਆ।
ਬਸ ਵਧੀਆ ਜੀ।
ਬਸ।
ਸਵਾਦ ਆ, ਤਾਜ਼ਾ ਕੱਢ ਕੇ ਲਿਆਂਦਾ।
ਚੱਲ ਆਇਆ, ਖੜਾ ਹੋ ਕੇ ਬਾਹਰ ਤਾਂ ਲੈ ਕੇ ਆਉਣਾ ਜੇ।
ਉਹ ਬਾਹਰ ਮੈਂ ਕਿੱਥੇ ਗਿਆ ਉਹ ਪਰਮਜੀਤ ਬਾਬਾ।
ਬਾਹਰ ਕਿੱਥੇ ਹੋਣਾ ਹੋਰ ਨਾ ਨਾ।
ਹੋਰ।
ਹੁਣ ਤਾਂ ਉਹ ਕਹਿਣ ਲੱਗ ਰਿਹਾ, ਮੈਂ ਕਹਿੰਦਾ ਪਾਪਾ ਬਣਾ ਕੇ
ਜੋ ਮੈਂ ਕਹੇ ਲੱਗ ਰਿਹਾ ਬਈ ਮੈਨੂੰ ਮੈਂ ਉਹ ਹਮ
ਹੋਰ ਉਹੀ ਤਾਂ ਮੈਂ ਕਹਿ ਰਿਹਾ ਹੁਣ।
ਖੁਸ਼ ਰਹਿ। ਹਾਂ
ਇਹ ਕੀ ਬਾਬਾ ਬਣਾ।
ਹਾਂ।
ਨਾ ਬਾਪੂ ਜੀ, ਕੋਈ ਨੀ ਬੋਲਾ ਬਣਾਉਂਦਾ ਕੋਈ।
ਨਾ ਨਾ, ਬੋਲਾ ਕਾਹਤੋਂ ਬਣਾਉਂਗੇ ਤੈਨੂੰ? ਹੂੰ।
ਲੈ ਕੇ ਤਾਂ ਕਾਹਨੂੰ ਕਹਿਣ ਲੱਗ ਰਿਹਾ?
ਨਾ ਨਹੀਂ ਤੁਰਿਆ ਤੁਰੇ ਜਾਣਾ ਬਈ।
ਕਿਹੜਾ ਦੇਖ ਲਾ ਤੋ ਖੜਾ ਕਰਕੇ।
ਉਹ ਜਵਾਬ ਦੇ ਗਿਆ।
ਕਾਨੂੰ ਤਾਂ ਉਹੀ ਕਿਤੇ ਉਹ ਚ ਕਹਿ।
ਹੁਣ ਕਹਿ ਰਿਹਾ।
ਤੁਰੇ ਜਾਣਾ ਵੀ ਸਾਡੇ।
ਹੁਣ ਕਹਿੰਦਾ ਮੈਂ ਕਦੋਂ ਕਹਿ ਰਿਹਾ? ਪਹਿਲਾਂ ਰੋਟੀ ਖਵਾਈ ਦੀ ਥੋੜੀ ਦਹੀਂ ਲੈ ਕੇ, ਕਹਿੰਦਾ ਮੈਨੂੰ ਕਦ ਖਵਾਈ ਆ?
ਹਾਂਜੀ, ਦੇਖ ਲਈ ਤੈਨੂੰ। ਸਿਆਣ ਲਈ, ਸਿਆਣ ਲਈ। ਬਲਜਿੰਦਰ ਨਹੀਂ ਆਈ? ਬਲਜਿੰਦਰਾ।
ਮੈਨੂੰ ਕੀ ਪਤਾ ਮਗਰ ਆਇਆ ਹੋਇਆ।
ਹਾਂ, ਆਈ ਨਹੀਂ ਹੈਗੀ।
ਤੁਹਾਨੂੰ ਪਤਾ ਹੋਵੇ, ਮੈਨੂੰ ਕੀ ਪਤਾ ਹੈ?
ਤੈਨੂੰ ਪਤਾ ਨਹੀਂ? ਹਾਂ।
ਸਾਰਾ ਦਿਨ ਤਾਂ ਤੁਹਾਡੇ ਆਲੇ ਦੁਆਲੇ ਰਹਿੰਦੇ ਆ ਜੀ।
ਦੇਖ ਤਾਂ ਸਹੀ।
ਸਾਰੀ ਖਬਰ ਦਿੰਦੇ ਆ।
ਆ ਰਹੀ ਹੈ। ਕੱਲ ਦੀ, ਕੱਲ ਦੀ ਆ ਰਹੀ ਹੈ। ਮੈਂ ਹੁਣ ਆਈ ਹਾਂ। ਹੂੰ, ਤੂੰ ਯਾਦ ਕਰਦਾ ਸੀ ਕੱਲ ਮੈਨੂੰ? ਯਾਦ ਕਰਦਾ ਸੀ ਤੂੰ ਮੈਨੂੰ?
ਮੈਂ ਤਾਂ ਪਰਸੋਂ ਦਾ ਯਾਦ ਕਰੀ ਜਾਂਦਾ।
ਪਰਸੋਂ ਦਾ? ਫਿਰ ਮੈਨੂੰ ਦੱਸਿਆ ਨਹੀਂ, ਮੈਂ ਵੀ ਨੂੰ ਬੁਲਾ ਦੋ। ਹੂੰ।
ਦੱਸਿਆ ਨਹੀਂ।
ਦੱਸਿਆ ਸੀ। ਅੱਛਾ, ਅੱਜ ਫਿਰ ਮੈਂ ਆ ਗਈ ਹਨਾ। ਹੁਣ ਤਾਂ ਅੱਖਾਂ ਖੋਲ ਲੈ।
ਬੈਠਣਾ ਬਾਪੂ।
ਉਹਦੇ ਬੈਠਣਾ।
ਬਾਪੂ, ਆ ਜਿਹੜਾ ਕੰਮ ਆ ਉਹ ਤਾਂ ਕਰਦੇ ਨਹੀਂ ਹੁੰਦੇ।
ਦੇ
ਜੋ ਬਾਵਾ ਬਣਾ ਰਿਹਾ।
ਜੀ ਮੈਂ ਇਧਰ ਆ ਪਿੱਛੇ।
ਕੀ ਕਰਨਾ ਹੈਗਾ?
ਚਲੋ ਬੈਠਾ ਕਰ।
ਉੱਥੇ ਚੱਕੀ ਹੋਈ ਬਾਈ।
ਬਾਹਰ ਜਾਣਾ ਇਹਨੇ।
ਐ ਮੰਜੀ ਢਾਂਗ ਥੱਲੇ ਪੈ ਕਰਕੇ ਬਗੈਰ ਪਰਸੋਂ ਬਿਠਾਇਆ ਬਾਈ ਪਰਸੋਂ।
ਚਲੋ ਬੈਠੇ ਹੋ ਜਾਓ ਹੁਣ।
ਆਪ ਤੋਂ ਖੜੇਗਾ,
ਪਰਨਾ ਜਿਹਾ ਦੇ ਦਿੰਨੇ ਆ, ਸੰਤਰੀ ਪਰਨਾ ਜਿਹਾ ਦੇ ਦਿਓ, ਹੋ ਪਿਆ।
ਹਾਂ।
ਕਿਉਂ ਮੈਂ ਗੋਲਾ ਬਣਾ ਲਿਆ ਤੁਸੀਂ ਨੇ? ਕਿਉਂ ਗੋਲਾ ਬਣਾ ਲਿਆ?
ਕਰ ਦੋ ਬਸ ਫਿਰ।
ਲੈਟਰਿੰਗ ਚ ਲੈ ਕੇ ਕਰ ਲਓ। ਪਾਈਪ ਤੇ ਬਹਿ ਗਿਆ।
ਗੋਲਾ ਦਾ ਬਣਾ ਤੋ।
ਡੈਡੀ, ਮੈਂ ਇਹ ਨਹੀਂ ਕਹਿੰਦਾ ਤੈਨੂੰ ਸੁਣਦਾ ਇੱਕ ਮਿੰਟ, ਇੱਕ ਮਿੰਟ।
ਸਾਨੂੰ ਤਾਂ ਕੋਈ ਨਹੀਂ ਲੱਗਦਾ ਵੀ 90 ਸਾਲ ਦਾ ਹੋ ਰਿਹਾ।
ਉਹਦਾ ਲੋਕਾਂ ਵਾਸਤੇ ਹੋ, ਸਾਡੇ ਵਾਸਤੇ।
ਸਾਡੇ ਵਾਸਤੇ ਤਾਂ 9 ਸਾਲਾਂ ਦੀ ਆ ਉਹ। 9 ਮਹੀਨਿਆਂ ਦੀ ਆ। ਹੁਣ ਤਾਂ 9 ਮਹੀਨਿਆਂ ਦੀ ਇਹ ਬਣ ਰਿਹਾ। ਪੋਤੜੇ ਲਾਉਣੇ ਚੁੰਗਲੀਆਂ ਨਾਲ। ਉਹਦੇ ਵੀ ਗਏ ਸੀ ਨਵਾਏ ਤੇ।
ਕੱਪੜੇ ਇਹੀ ਪਾ ਲਾਂਗੇ ਨਾ।
ਨਾ, ਝੁੱਗਾ ਦੂਜਾ ਪਾ ਦਾਂਗੇ।
ਇਹੀ ਪਾ ਲਾਂਗੇ ਝੁੱਗਾ ਤਾਂ ਕੋਈ ਨੀ। ਕੱਪੜੇ ਦਾ ਨਾ ਕੋਲ ਇਹੀ ਪਾ ਲਾਂਗੇ ਨਾ ਕਿ
ਇਹ ਤਾਂ ਪਹਿਲਾਂ ਹੀ ਕਹਿ ਇਹਨਾਂ ਤੇ ਕੀ ਲੱਗਿਆ ਭਾਈ, ਅਸੀਂ ਕਹਿੰਦੇ ਨਹੀਂ ਬਾਪੂ ਕੱਪੜੇ ਬਦਲਦੇ। ਇਹਨਾਂ ਤੇ ਕੀ ਲੱਗਿਆ? ਮੈਂ ਕਿਹਾ ਅਸੀਂ ਕਹਿੰਦੇ ਵੀ ਨਾ ਫੇਰ ਵੀ ਸੁਕਾਉਣ ਲੱਗੇ ਨਹੀਂ ਸੁਕਾਉਂਦੀ ਰਹਿ।
ਆਹ ਪਏ ਨੇ ਕੱਪੜੇ ਦੇ। ਨਾ ਇਹ ਨਾ ਇਹਨਾਂ ਨੇ ਤੜਕੇ ਨਾ ਅੱਜ ਨਾ ਅੱਜ ਨਾ ਹੈਗਾ।
ਕੀ ਕਰਨਾ?
ਹੁਣ ਨਹੀਂ ਅਗਲਾ ਕਹਿੰਦਾ ਸੋਨੂੰ। 3 ਵੱਜ ਗਏ। ਮੈਂ ਤਾਂ ਕਹਿੰਦੀ ਮੰਜੇ ਤੇ ਬਿਠਾ ਕੇ ਲੈ ਜਾਂਗੇ। ਨਾ, ਦੂਜਾ ਛੋਟਾ ਜਿਹਾ ਮੰਜਾ ਇੱਕ ਉਹਦੇ ਉਸੇ ਤੇ ਪਾ ਕੇ ਲੈ ਗਏ ਸੀ ਅਸੀਂ ਤਾਂ।
ਪਾਣੀ ਗਰਮ ਕਰਕੇ
ਪਾਣੀ ਤਾਂ ਗੀਜ਼ਰ ਚੋਂ ਹੀ, ਇੰਨੀ ਧੁੱਪ ਆ।
ਪਾਣੀ ਤਾਂ ਗਰਮ ਹੋਊਗਾ।
ਉਹਦੇ ਮਾੜੇ ਜਿਹੇ ਨੂੰ ਕਹਿ ਦਿੰਦੇ ਤੇ ਹਾਏ ਗਰਮ ਪਾਣੀ ਆ, ਹਾਏ ਗਰਮ ਪਾਣੀ ਆ। ਹਾਂ, ਅੱਗ ਤਾਂ ਪੈ ਰਹੀ। ਬਾਲਟੀ। ਇਹ ਤਾਂ ਦੋ ਟੱਬਾਂ ਨਾਲ ਨਹਾਉਂਦਾ, ਵੱਡਿਆਂ ਨਾਲ।
ਦੋ ਟੱਬ ਬਾਲਟਾ, ਇੰਨਾ ਪਾਣੀ ਲੈਂਦੇ ਨੇ ਤਾਂ।
ਟੱਬ ਤਾਂ ਇਹ ਸਿਰ 'ਚ ਲਾ ਦਿੰਦੇ ਨੇ।
ਉਹ ਪਾਣੀ ਹੋਰ ਪਾ ਲਾ, ਉਹ ਪਾਣੀ ਹੋਰ ਪਾ ਲਾ। ਡੈਡੀ ਕਹਿੰਦੇ ਇੰਨਾ ਪਾਣੀ ਕਿੱਥੇ ਕਢਾਇਆ, ਮੇਰੇ ਤਾਂ ਦਮ ਨਿਕਲ ਗਿਆ ਪਾਣੀ ਸੁੱਟ ਦਾ। ਉਹ ਮੇਰਾ ਟੱਬ ਭਰ ਕੇ ਤੁਸੀਂ ਦੇਖਿਓ ਫਿਰ ਬਾਲਟਾ।
ਕਹਿੰਦੀ ਬਾਪੂ ਦੇ ਹੱਥ ਇੰਨੇ ਚਿੱਟੇ, ਕਹਿੰਦੀ ਹੁਣ ਤਿਆਰ ਹੋ ਗਏ, ਹੱਥਾਂ ਲੱਗਿਆ ਹੱਥ ਲਾਏ, ਕਹਿੰਦੇ ਤਾਂ ਲੱਗਣਾ ਕਾਲੇ ਕਾਲੇ।
ਹੋਰ।
ਇਹਦੇ ਤਾਂ ਹੱਥ ਨਹੀਂ ਜਿਵੇਂ ਚੋਂ ਕੱਢੇ ਹੁੰਦੇ ਨੇ ਚਿੱਟੇ ਚਿੱਟੇ।
ਚਿੱਟੇ ਪਏ ਨੇ ਜਮੀ।
ਚਿੱਟੇ ਪਏ ਨੇ।
ਸੋਹਲ ਰਹੇ ਹੋਏ ਨੇ ਨਾ।
ਜੇ ਮਾੜਾ ਜਿਹਾ ਬਲ ਪੈ ਜਾਂਦਾ ਬਿਸਤਰੇ 'ਚ।
ਮੈਂ ਤਾਂ ਰਾਤ ਨੂੰ ਵੀ ਨਾ ਐਂ ਪਏ ਹੁੰਦੇ ਤੇ ਜਿਹੜੀ ਕਹਿ ਦਿੰਦੇ ਤੇ ਡੈਡੀ ਨੂੰ ਜਾਂ ਅਸੀਂ ਦਵਾਂ ਦੀ ਲੰਘਦੇ ਦਿਨ ਚ ਵੀ, ਭਾਈ ਮੇਰੇ ਮੂੰਹ ਤੇ ਕੰਬਲ ਦਿਓ। ਅਸੀਂ ਆਪ ਤਾਂ ਨਹੀਂ ਲੈਂਦੇ, ਸਿਆਲ ਚ ਕੰਬਲ ਦੇ ਦਿੰਦੇ, ਭਾਈ ਮੇਰੇ ਮੂੰਹ ਤੇ ਕੰਬਲ ਤਾਰ ਦਿਓ।
ਉੱਠ ਕੇ ਬੈਠੇ ਹੁੰਦੇ ਨੇ, ਲੋਹੇ ਦੀ ਬੁੱਕਲ ਮਾਰ ਦੋ।
ਹਾਂ, ਲੋਹੇ ਦੀ ਬੁੱਕਲ ਮਾਰੋ। ਆਪਦਾ ਨਹੀਂ ਹੱਥ ਲਾਉਂਦੇ ਅਰ ਦੇਖੀ ਫਿਰ।
ਅੱਛਾ।
ਆਹ ਖੂੰਜੇ ਦਾ ਹੇਠਲੇ ਦਾ ਫਰਕ ਪੈ ਰਿਹਾ।
ਅੱਛਾ, ਇਹ ਵੀ ਐਂ ਕਰਦੇ ਨੇ।
ਜੇ ਕਿ ਉਹ ਪੰਜ ਪੰਜ ਕੱਪੜੇ ਪਵਾਉਂਦੇ ਨੇ ਕੋਈ ਸਿਆਲ ਚ।
ਪੰਜ ਪੰਜ ਗਲਾਫ ਉੱਪਰ ਨਹੀਂ ਚੜਵਾਉਂਦੇ ਕੰਬਲ ਦੇ, ਉਹ ਗਲਾਫ ਉੱਪਰ ਪਵਾ ਕੇ ਰੱਖਦੇ ਆ। ਉਹ ਤਾਂ ਫਿਰ ਉਹ ਹੋ ਜਾਂਦਾ ਉਰਾ ਪਰਾਂ ਦੇਖ ਫਿਰ ਪਊਗਾ ਜੇ ਤੇ ਰੋਟੀ ਪਾਣੀ।
ਅੱਛਾ, ਜੋੜੀਆਂ ਕੱਪੜੇ ਨੇ, ਕੱਪੜੇ ਬਣਾਉਣੇ ਜੋੜੇ ਕੋਈ ਨਾ ਕਹਿ ਦਿੰਦੇ। ਕੋਈ ਨਾ ਕਹਿ ਦਿੰਦੇ।
ਹਾਂ, ਪਹਿਲਾਂ ਕਿਹੜਾ ਕੋਈ ਉਹ ਲਿਖਦੇ ਹੁੰਦੇ ਜਨਮ ਪੱਤਰ, ਹੁਣ ਤਾਂ ਜਨਮ ਪੱਤਰ ਹੀ ਲਿਖਦੇ ਨੇ।
ਮੇਰਾ ਤਾਂ ਜਨਮ ਪੱਤਰੀ ਲਿਖੀ ਹੋਈ ਹੈ।
ਹਾਂ।
ਮੇਰੀ ਮਾਂ ਕਹਿੰਦੀ ਜਦ ਹੱਲਾ ਪਿਆ, ਤੂੰ 4 ਸਾਲ ਦਾ ਹੋ ਕੇ ਪੰਜਵੇਂ ਸਾਲ 'ਚ ਮੈਂ 2 ਮਹੀਨੇ ਅਸੀਂ ਭਾਦੋਂ 'ਚ ਹੱਲਾ ਪਿਆ, ਆਹ ਜਨਮ ਪੱਤਰੀ ਹੈ।
ਭਾਦੋਂ ਚ ਪਿਆ ਹੱਲਾ।
ਹਾਂ, ਹਾਂ।
ਹਾਂ।
ਉਹ ਲਿਖਿਆ ਗਿਆ।
ਹੱਲੇ ਵਾਲੀ ਤਰੀਕ ਯਾਦ ਆ ਬਾਹਲਿਆਂ ਦੇ, ਪਹਿਲਾਂ ਉਹੀ ਮਸ਼ਹੂਰ ਆ ਬਸ, ਹਨਾ?
ਆ ਜਾ, ਜਿਵੇਂ ਹੁਣ ਹੋਣਾ ਦੇ ਮੁਰੱਬਾ ਮੰਡੀ ਆ।
ਹਾਂ, ਬਿਲਕੁਲ।
ਬਸ ਉਹ ਫਿਰ ਮੈਨੂੰ ਕਹਿੰਦੇ ਤੂੰ 80 ਸਾਲ ਤੋਂ ਟੱਪ ਗਿਆ।
ਹਾਂ, ਠੀਕ ਹੈ, ਠੀਕ ਹੈ। ਆਹੋ, ਹਾਂ। ਤੇਰੇ ਤੋਂ 10 ਸਾਲ ਵੱਡਾ ਫੇਰ ਤੇਰੇ ਤੋਂ।
ਹਾਂ, ਆਰਾਮ ਨਾਲ।
ਬਾਕੀ ਤੁਸੀਂ ਮਸ਼ਹੂਰ ਜਿਹੇ ਹੋਵੋਗੇ, ਉਦੋਂ ਇਕੱਠੀ ਹੋਵੋਗੇ, ਉਹ ਤਾਂ ਮੰਨ ਲਓ ਕੋਈ ਛੋਟਾ ਵਾਡਾ ਜਿਹਾ ਹੁੰਦਾ, ਕੋਈ ਬੜੇ ਤਕੜਾ ਜਿਹਾ ਹੁੰਦਾ।
ਉਹ ਇੱਕੋ ਜਿਹੇ ਹੋ ਜਾਂਦੇ।
ਇੱਕੋ ਜਿਹੇ ਹੋ ਜਾਂਦੇ ਉਹ ਤਾਂ, ਹਾਂ। ਇੱਕੋ ਜਿਹੇ ਹੋ ਜਾਂਦੇ, ਸਹੀ ਗੱਲ। ਹਾਂ। ਪਿਆਰ ਰੱਖਿਆ ਨਹੀਂ ਕਿਸੇ ਨਾਲ, ਵਿਗਾੜੀ ਨਹੀਂ।
ਰਾਮ ਰਾਮ।
ਨਾ, ਕਿਸੇ ਨਾਲ।
ਕਿਸੇ ਨੂੰ ਵੀ।
ਕਿਸੇ ਨੂੰ, ਹਾਂ, ਗਲਤ ਕੋਈ ਵੀ ਹੈ, ਇੰਨਾ ਪਤਾ ਲੈਣ ਇੰਨੇ ਆਉਂਦੇ ਨੇ ਅਗਲਾ, ਜਿਹਨੂੰ ਪਤਾ ਲੱਗਦਾ ਉਹਦੀ ਆਉਂਦਾ ਅਗਲਾ।
ਬੜਾ ਲੰਬੜਦਾਰ ਵੀ ਮੈਂ ਕੰਮ ਕਰਦਾ ਦੇਖਿਆ।
ਦੇਖਿਆ ਤੁਸੀਂ ਨੇ ਉਹ?
ਐਨ ਹੁਣ ਚੰਗੀ ਤਰ੍ਹਾਂ ਕੰਮ ਕਰਦਾ ਹੋਵੇ।
ਠੀਕ ਹੈ, ਹਾਂ, ਫਿਰ ਠੀਕ ਹੈ।
ਉਹ ਤੇਰਾ ਕਪੂਰ ਨੂੰ ਫੜਦੇ ਫਿਰਨਾ।
ਅੱਛਾ।
ਨਾਲ ਲੰਬੜਦਾਰ ਨੂੰ ਲਈ ਫਿਰਨਾ।
ਹਾਂ।
ਕਪੂਰ ਇੱਧਰੋਂ ਆਉਂਦਾ ਸੂਏ ਕੰਨੀਓਂ।
ਠੀਕ ਆ।
ਅੱਛਾ, ਉਹਨਾਂ ਨੂੰ ਕਿਹੜਾ ਸਿਆਣ ਸੀ ਕਪੂਰ?
ਉਹਨਾਂ ਨੂੰ ਕੀ ਸਿਆਣ ਸੀ?
ਉਹਨੇ ਜਾਣ ਕੇ ਕਹਿ ਉਹ ਕਹਿੰਦਾ, ਉਹ ਕਪੂਰ ਨਹੀਂ ਦੇਖਿਆ, ਕਪੂਰ ਨੂੰ ਕਹਿੰਦਾ।
ਹਾਂ। ਅੱਛਾ, ਲੜਦਾ ਰਿਹਾ ਸਾਡੇ ਨੇ।
ਹਾਂ, ਹਾਂ,
ਅਸੀਂ ਕਹਿੰਦਾ ਵੀ ਉਹ ਨਹੀਂ ਦੇਖਿਆ ਮੈਂ।
ਹਾਂ, ਕਹਿੰਦਾ, ਉੱਧਰ ਮੈਂ ਕਪੂਰ ਨਹੀਂ ਦੇਖਿਆ ਉਹਨਾਂ ਦਾ। ਉਹ ਕਹਿੰਦਾ ਵੀ ਨਾ, ਦੇਖਿਆ ਨਹੀਂ।
ਮੈਂ ਤਾਂ ਦੇਖਿਆ ਨਹੀਂ ਆ। ਦੇਖ ਲਾ।
ਉਹ ਲੰਘ ਗਿਆ, ਫਿਰ ਪੁੱਛਦੇ ਪੁੱਛਦੇ ਹੋਰ ਨੂੰ ਪੁੱਛਿਆ।
ਹਾਂ।
ਆਹ ਕਹਿੰਦੇ ਕਪੂਰ ਹੀ ਲੰਘ ਗਿਆ।
ਉਹ ਤੇਰਾ ਭਲਾ ਹੋ ਜੇ।
ਕਪੂਰ ਫਿਰ ਭੱਜ ਕੇ ਬਾਹਮਣਾ ਉੱਤੇ ਜਾ ਕੇ ਸਿਰ ਤੇ ਉਹ ਲੈ ਕੇ ਚੁੰਨੀ, ਹੁੱਕਾ ਪੀਣ ਲੱਗ ਗਿਆ, ਪੰਡਤ ਬਣ ਕੇ ਬਹਿ ਗਿਆ।
ਚੱਲ ਇੱਥੇ ਗਾਂ ਲੰਘ ਗਿਆ। ਹਾਂ। ਬਹਿ ਗਿਆ, ਹਾਂ।
ਆਹ ਦੇਖ ਵਾਟੇ ਦੇ ਗਏ, ਹੋਰ ਕਿਹੜੇ ਗੱਲ ਆ।
ਬਿਲਕੁਲ, ਬਿਲਕੁਲ। ਪਹਿਲਾਂ ਨਹੀਂ, ਹੁਣ ਤਾਂ ਬਾਹਰ ਤੇ ਖੜਾਉਂਦੇ ਨੇ ਜਾ ਕੇ ਵੀ ਆਹ ਫਲਾਣਾ ਬੰਦਾ।
ਹਾਂ, ਹਾਂ, ਹਾਂ।
ਪਹਿਲਾਂ ਪਰਦਾ ਰੱਖ ਲੈਂਦੇ।
ਨਾ, ਉਹਨੇ ਬੜਾ ਬੜਾ।
ਪਹਿਲਾਂ ਆਪਣੇ ਚੌਕੀਦਾਰ ਦੀ ਜੋਗਿੰਦਰ ਦੇ ਨਾਲ ਮੈਂ ਵੀ ਦੇਖਿਆ ਉਹ, ਨਾ ਉਹ ਸੀ ਇਹ ਕਰਤਾਰ ਚੌਕੀਦਾਰ।
ਕਰਤਾਰ, ਕਰਤਾਰ।
ਉਹ ਅਹੀਂ ਜਾਂਦਾ ਨਾਲ ਅਗਲੇ ਦੇ, ਪਹਿਲੀ ਬੋਲ ਮਾਰਦਾ, ਉਹ ਘਰੇ ਤਾਂ ਨਹੀਂ ਹੈਗਾ ਤੂੰ, ਅਗਲਾ ਕਹਿੰਦਾ ਨਾ ਘਰੇ ਨਹੀਂ ਹੈਗਾ ਜੀ।
ਆ ਜਾ,
ਨਾਲ ਮੁਲਾਜ਼ਮ ਹੁੰਦੇ ਕੋਈ।